ਇੱਥੇ ਪੜਾਅ ਹੈ।
ਕਹਿ ਤਾ। ਵੀਡੀਓ ਨੂੰ ਲਾਈਕ ਸ਼ੇਅਰ ਕਰਦਿਆ ਕਰੋ ਜੀ, ਕਮੈਂਟ ਕਰ ਦਿਓ ਪਿਆਰਾ ਜਿਹਾ ਵਾਹਿਗੁਰੂ ਲਿਖ ਦਿਆ ਕਰੋ ਕਮੈਂਟਾਂ 'ਚ ਨਗਰ ਕੀਰਤਨ ਵਾਸਤੇ।
ਚੱਲ ਮਾੜਾ ਮੋਟਾ ਹਿੱਲੇ ਯਾਰ।
ਜਲੇਬੀਆਂ ਦਾ ਲੰਗਰ ਸੀਗਾ ਜੀ ਇੱਥੇ ਸਰਪੰਚਾਂ ਦੇ ਘਰੇ ਲੱਖੇ। ਉਹ ਤਾਂ ਘੁਮਾ ਦੇਣਾ ਜੀ।
ਤੇਰੀ ਵੀ ਡਰ ਗਿਆ ਨਾਲ ਫਿਰਦਾ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਵੱਧ ਤੋਂ ਵੱਧ, ਕਮੈਂਟ ਕਰ ਦਿਓ। ਖਾ ਖਾ ਕਮਲੇ ਹੋ ਗਏ ਇਸ ਤਾਂ। ਆਹ ਮੁੰਡਾ ਸਾਡੇ ਨਾਲ ਤਾਂ ਜਲੇਬੀਆਂ ਖਾ ਰਿਹਾ। ਉਹ ਪਿੱਛੇ ਹੋਈ, ਚਲੋ ਪਿੱਛੇ। ਪਿੰਡ ਕੋਟਲੀ ਅਬਲੂ ਦਾ ਨਗਰਕੀਰਤਨ ਆ ਜੀ ਅੱਜ ਇਹ। ਇੱਥੇ ਚਲਾਉਂਦੇ ਆ। ਆ ਹੂੰ
ਆਇਆ ਆਇਆ ਕਦੀ ਕੀ ਬੰਸ ਵੀ
ਕਿਹੜੀ ਆੜੀ ਤੇਰੀ?
ਓ ਭਰਾਵਾ, ਯੂਟਿਊਬ ਭਰਾ, ਬੱਸ ਕਰ, ਬੱਸ ਕਰ, ਯੂਟਿਊਬਰ ਬਣਿਆ ਫਿਰਦਾ ਤੂੰ।
ਆਇਆ ਗੱਤਕਾ ਵਿਖਾਈਏ। ਲਓ ਜੀ, ਤੁਹਾਨੂੰ ਆਪਾਂ ਹੁਣ ਗੱਤਕਾ ਦਿਖਾਉਣੇ ਆ। ਜਵਾਕਾਂ ਦਾ ਪੂਰਾ ਜ਼ੋਰ ਕਿੱਧਰ ਗਿਆ ਹੈਗਾ ਨਾ ਗੁਮਾ ਜਾਣਾ ਉਹ ਤਾਂ। ਜਲੇਬੀਆਂ ਜਲੂਬੀਆਂ ਖਾ ਕੇ ਬੱਬੂ ਵਰਗੇ ਕਹਿੰਦੇ ਅਸੀਂ ਤਗੜੇ ਹੋਣ ਲੱਗੇ ਆ। ਹੂੰ
ਅੱਗੇ ਤਾਂ ਇੱਧਰ ਵੀ ਨਹੀਂ ਗਏ, ਅੱਗੇ ਤਾਂ ਘਰੇ ਵੀ ਨਹੀਂ ਆਏ, ਅਸੀਂ ਆਏ ਵੀ ਨਹੀਂ।
ਆਹ ਸਾਡਾ ਨਿੱਕਾ ਜਿਹਾ ਖਾਲਸਾ ਵੀ ਗੱਤਕਾ ਦਿਖਾਊਗਾ। ਪਰ ਇਹ ਲੋਰ ਤਾਂ ਤਾਂ ਕਰ ਦਿਓ ਜਵਾਕ ਦੀ, ਨਹੀਂ ਤਾਂ ਕਰ ਦਿਓ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਦਿਆ ਕਰੋ ਬਾਈ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਇਹ ਤੋਂ ਆਪਾਂ ਆਪਣੇ ਘਰ ਦਾ ਵੀ ਤੁਹਾਨੂੰ ਲੰਗਰ ਪਾਣੀ ਦਿਖਾਵਾਂਗੇ ਲਾਈਵ। ਚੱਲ ਵਿਖਾ ਵੀ, ਸ਼ਾਬਾ ਨਿੱਕੇ ਜਿਹੇ ਬੱਚੇ ਵੱਲੋਂ। ਚੱਲ ਚੱਲ, ਚਲੋ ਯਾਰ, ਐਂ ਕਰ ਦੂੰ ਤੂੰ ਕੁਛ ਵੀ ਨਹੀਂ ਕਰਦੇ ਯਾਰ। ਲੈ
ਉਧਰ ਨੂੰ ਲੈ ਚੱਲ, ਉਧਰ ਨੂੰ ਲੈ ਚੱਲਦੇ ਆ।
ਹੂੰ
ਮੈਂ ਚੱਲ ਕਰਦੇ ਹਾਂ।
ਉਧਰ ਕੀ ਆ? ਉਹ ਕੁਛ ਨਹੀਂ, ਉਹ ਗਾਣੇ ਲਾ ਲੈਣਗੇ।
ਪਹਿਲਾਂ ਵੀ ਬੇਨਤੀ ਕੀਤੀ ਸੀ ਬਾਈ, ਆ ਮਗਰਲਾ ਸਪੀਕਰ ਦੀ ਆਵਾਜ਼। ਹਾਂਜੀ ਵਾਹਿਗੁਰੂ।
ਬਸ ਕਰੋ ਲਾਲ ਬੜਾਲ।
ਪਹਿਲਾਂ ਵੀ ਬੇਨਤੀ ਕੀਤੀ ਸੀ ਵੀਰੋ, ਇੱਥੇ ਪਟਾਸ ਦੇ ਪਟਾਕੇ ਨਾ ਮਾਰੋ। ਇੱਕ ਵਾਰੀ ਬੇਨਤੀ ਸਮਝ ਲਓ, ਤੁਹਾਨੂੰ ਦੋ ਵਾਰੀ ਬੇਨਤੀ ਕਰਤੀ ਬਈ,
ਕੱਲਾ ਖਾਈ ਜਾਂਦਾ ਫਿਰ ਕੀ ਕਰਕੇ ਤੈਨੂੰ।
ਹੁਣ ਤੀਜੀ ਬੇਨਤੀ ਸਾਨੂੰ ਨਾ ਕਰਨੀ ਪਵੇ। ਬੇਨਤੀ ਪਟਾਸ ਦੇ ਪਟਾਕੇ ਨਾ ਮਾਰੋ। ਇਹ ਮਰਿਆਦਾ ਵਿੱਚ ਲਿਖਿਆ ਹੋਇਆ ਕਿ ਵਾਰੀ ਵਾਰੀ ਤੁਹਾਨੂੰ ਕਹੀ ਜਾਂਦੇ ਆ, ਜਦੋਂ ਮਹਾਰਾਜ ਕਹਿੰਦੇ ਹਵਾ ਦਾ ਦਰਜਾ ਵੀ ਦਿੱਤਾ ਹੈ ਸਾਫ਼ ਰੱਖਣ ਦਾ, ਤੁਸੀਂ ਇੱਥੇ ਪ੍ਰਦੂਸ਼ਣ ਕਰੀ ਜਾਂਦੇ ਹੋ। ਆ ਸੇਵਾਦਾਰ ਕਰਲਾਈ ਜਾਂਦੇ ਆ ਤੁਹਾਨੂੰ, ਰਸਤਾ ਫੜ ਲਓ, ਰਸਤਾ ਫੜਦੇ ਨੇ, ਪਟਾਕੇ ਚਲਾਈ ਜਾਂਦੇ ਹੋ ਤੁਸੀਂ। ਬੇਨਤੀ ਪ੍ਰਵਾਨ ਕਰ ਲਓ ਬਈ। ਐਂ ਕੀਰਤਨ ਵਾਲੀ ਟਰਾਲੀ ਕੋਲੇ ਆ ਕੇ ਪਟਾਕੇ ਮਾਰਨਗੇ। ਮਹਾਰਾਜ ਦਾ ਸਰੂਪ ਨੇੜੇ ਹੈ, ਤੁਸੀਂ ਆਪ ਕਰ ਲਓ। ਆਓ ਹੁਣ
ਠੀਕ ਹੈ।
ਬੀਬਾ ਗੁਰਪ੍ਰੀਤ ਕੌਰ ਕਵੀਸ਼ਰੀ ਜਥਾ, ਉਹਨਾਂ ਪਾਸੋਂ ਆਪਾਂ ਕਵਿਤਾਵਾਂ ਦਸ ਦੀ ਹਾਜ਼ਰੀ ਉਹਨਾਂ ਪਾਸੋਂ ਭਰੀ ਜਾਵੇਗੀ। ਇੱਕ ਬੇਨਤੀ ਤੁਹਾਨੂੰ ਇਹ ਵੀ ਕਰਦੀ ਵੀ ਸੁਣ ਲਓ ਬੇਨਤੀ, ਇਹ ਕੋਈ ਅਸੀਂ ਆਪਦੇ ਹੱਕ ਲਈ ਨਹੀਂ ਕਰਦੇ ਬੇਨਤੀ। ਬੇਨਤੀ ਧਿਆਨ ਨਾਲ ਆਪ ਜੀ ਸੁਣ ਲਓ। ਢਾਡੀਆਂ ਦਾ ਮਹਾਰਾਜ ਜੀ ਨੇ ਸਤਿਕਾਰ ਕੀਤਾ, ਕਵੀਆਂ ਦਾ ਸਤਿਕਾਰ ਕੀਤਾ। ਆਪ ਜੀ ਨੂੰ ਬੇਨਤੀ, ਬੀਬਾ ਗੁਰਪ੍ਰੀਤ ਕੌਰ ਕਵੀਸ਼ਰੀ ਜਥਾ ਇਹ ਲੈ ਕੇ ਆਏ ਨੇ ਆਪਣਾ ਤੇ ਕਵਿਤਾਵਾਂ ਹੁਣ ਆਪਾਂ ਨੂੰ ਸੁਣਾਉਣਗੇ। ਤੇ ਆਪ ਜੀ ਦਸ ਵੀਹ ਜੋ ਵੀ ਸਤਿਕਾਰ ਬਣਦਾ ਏ, ਇਹਨਾਂ ਜ਼ਰੂਰ ਜਥੇ ਦਾ ਸਤਿਕਾਰ ਕਰੋ। ਜੋ ਬਈ ਫਰਜ਼ ਬਣਦਾ ਏ ਸਾਡਾ। ਦਸਵੇਂ ਪਾਤਸ਼ਾਹ ਨੇ ਜੇ ਕੋਈ ਕਵੀ ਆਏ ਛੰਦ ਗਾਉਂਦਾ ਤੇ ਪਾਤਸ਼ਾਹ ਜੀ ਨੇ ਮਾਇਆ ਉਹਨਾਂ ਨੂੰ ਭੇਟ ਕਰ ਦੇਣੀ, ਖੁਸ਼ ਹੋਣਾ ਬਈ। ਇਹ ਬੇਨਤੀਆਂ ਪ੍ਰਵਾਨ ਕਰੋ। ਆਓ ਜੀ।
ਬੋਲੀ ਦਿੱਤਾ ਇੱਧਰ ਭੈੜਾਂ ਨੇ ਟਰਾਲੀ ਦੇ ਬੈਠੇ ਸਰ ਦੇ ਦਾ ਦੇ ਇੱਧਰ ਦੀ ਵਧੀਆ, ਇੱਧਰ ਦੀ ਸਹੀ ਹੈ। ਅੱਛਾ, ਬਸ ਕਰੋ ਨਾ। ਹੋਰ ਜੀ
ਵਾਹਿਗੁਰੂ ਵਾਹਿਗੁਰੂ। ਬਾਣੀ ਗੁਰੂ ਗੁਰੂ ਹੈ ਬਾਣੀ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ, ਪਰਤਖ ਗੁਰੂ ਨਿਸਤਾਰੇ। ਦੇ ਗੁਰੂ ਰੂਪ ਸਾਧ ਸੰਗਤ ਜੀ, ਆਓ ਫਤਿਹ ਦੀ ਸਾਂਝ ਪਾਓ ਜੀ, ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਖਾਲਸਾ ਵਾਹਿਗੁਰੂ।
ਕਾ ਖਾਲਸਾ
ਭਾਗਾਂ ਵਾਲੇ ਹੋ ਜਿਹੜਾ ਮੈਂ ਕਰਦੀ ਹਾਂ, ਧੰਨਵਾਦ ਕਰਦੀ ਹਾਂ ਗੁਰਬੰਤ ਸਿੰਘ ਜੀ ਦਾ, ਜਿਨ੍ਹਾਂ ਨੇ ਪ੍ਰਬੰਧਕਾਂ ਵੱਲੋਂ ਚਾਹ ਤੋਂ ਜਲੇਬੀਆਂ ਦੇ ਲੰਗਰ ਵੱਲੋਂ ਚਾਹ ਤੋਂ ਜਲੇਬੀਆਂ ਦੇ ਲੰਗਰ ਲਾਏ ਤੇ ਆਹ ਪਿਆਰੀ ਸਾਹਿਬ ਕਲਗੀਧਰ ਪਾਤਸ਼ਾਹ ਜਿਨ੍ਹਾਂ ਨੇ ਧਰਮ ਦੇ ਉੱਤੋਂ ਪਰਿਵਾਰ ਵਾਰਿਆ, ਉਹਨਾਂ ਨੇ ਵੇਖ ਲਓ ਆਪਣੇ ਜਿਹੜੇ ਬੋਲ ਹੈ ਨਾ, ਵਾਹਿਗੁਰੂ ਵਾਹਿਗੁਰੂ ਬੋਲਣ ਉੱਤੇ ਜੋ ਕਹਿਣੀ ਤੇ ਕਰਨੀ ਦੇ ਵਿੱਚ ਵੇਖੋ ਪਾਤਸ਼ਾਹ ਪੂਰੇ ਸੀ। ਧੰਨ ਧੰਨ ਕਲਗੀਧਰ ਪਾਤਸ਼ਾਹ ਦਸ਼ਮੇਸ਼ ਪਿਤਾ, ਜਿਨ੍ਹਾਂ ਦੀ ਸਿਫਤ ਕਰੀਏ ਨਾ ਆਪਾਂ, ਕਲਗੀਧਰ ਦਸ਼ਮੇਸ਼ ਪਿਤਾ ਦੀ ਸਿਫਤ ਲਿਖੀ ਨਾ ਜਾਵੇ, ਹੋ ਮਾਂ ਗੁਜਰੀ ਦੇ ਚਰਨਾਂ ਤੈਥੋਂ ਸਭ ਜਗ ਸਦਕੇ ਜਾਵੇ, ਵਿੱਚ ਰਜਾਵੇ, ਰਾਜੀ ਰਹਿਣਾ ਮੰਨਣਾ ਉਸ ਦਾ ਭਾਣਾ, ਧੰਨ ਗੁਰੂ ਗੋਬਿੰਦ ਸਿੰਘ ਵਰਗਾ ਕਿਸ ਨੇ ਹੈ ਬਣ ਜਾਣਾ। ਬਹਿ ਜਾਈਏ ਨਾ, ਪੂਰੀ ਧਰਤੀ ਦਾ ਕਾਗਜ਼ ਬਣਾ ਲਈਏ ਤੇ ਪੂਰੀ ਬਨਸਪਤੀਆਂ ਦੇ ਜੇ ਕਲਮਾਂ ਕਰ ਲਈਏ, ਪੂਰੇ ਸਮੁੰਦਰ ਦੇ ਪਾਣੀ ਦੀ ਜੇ ਸ਼ਾਹੀ ਬਣਾ ਲਈਏ ਤੇ ਜੇ ਸਿਫਤ ਲੈਣ ਬਹਿ ਜਾਈਏ ਨਾ ਕਲਗੀਧਰ ਪਾਤਸ਼ਾਹ ਦੀ, ਆਪਾਂ ਸਿਫਤ ਨਹੀਂ ਲਿਖ ਸਕਦੇ ਆਪਾਂ। ਐਸੇ ਮਹਾਨ ਸੂਰਮੇ ਦਾ ਅੱਜ ਤੇ ਪ੍ਰਕਾਸ਼ ਦਿਹਾੜਾ ਸਮੁੱਚੀਆਂ ਸੰਗਤਾਂ ਨੂੰ ਬੀਬਾ ਗੁਰਪ੍ਰੀਤ ਕੌਰ ਖਾਲਸਾ, ਬੀਬਾ ਹਰਮਨਪ੍ਰੀਤ ਕੌਰ ਖਾਲਸਾ ਦੇ ਕਵੀਸ਼ਰੀ ਜਥੇ ਪਾਸੋਂ ਸਮੁੱਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਔਰ ਪਿਆਰੀ ਸਾਧ ਸੰਗਤ ਜੀ, ਆਪਾਂ ਕਵਿਤਾ ਦੀ ਹਾਜ਼ਰੀ ਭਰਦੇ ਆ। ਕਲਗੀਧਰ ਅਵਤਾਰ ਧਾਰ ਕੇ ਪਟਨੇ ਦੇ ਵਿੱਚ ਆਇਆ, ਹੋ ਕਲਗੀਧਰ ਅਵਤਾਰ ਧਾਰ ਕੇ ਪਟਨੇ ਦੇ ਵਿੱਚ ਆਇਆ। ਕਲਗੀਧਰ ਅਵਤਾਰ ਧਾਰ ਕੇ ਪਟਨੇ ਦੇ ਵਿੱਚ ਆਇਆ, ਕਲਗੀਧਰ ਅਵਤਾਰ ਧਾਰ ਕੇ ਪਟਨੇ ਦੇ ਵਿੱਚ ਆਇਆ। ਕਲਗੀਧਰ ਅਵਤਾਰ ਧਾਰ ਕੇ ਪਟਨੇ ਦੇ ਵਿੱਚ ਆਇਆ, ਕਲਗੀਧਰ ਅਵਤਾਰ ਧਾਰ ਕੇ ਪਟਨੇ ਦੇ ਵਿੱਚ ਆਇਆ। ਹੋ ਕਲਗੀਧਰ ਅਵਤਾਰ ਧਾਰ ਕੇ ਪਟਨੇ ਦੇ ਵਿੱਚ ਆਇਆ, ਕਲਗੀਧਰ ਅਵਤਾਰ।
ਦੇ ਵਿੱਚ ਆਇਆ।
ਕੁੱਖ ਨੂੰ ਜਿੰਨਾ ਭਾਗ ਲਗਾਇਆ, ਮਾਤਾ ਗੁਜਰੀ ਜੀ ਦੀ ਕੁੱਖ ਨੂੰ ਲਗਾਇਆ।
ਹੋ ਕਲਗੀ ਧਰ ਅਵਤਾਰ ਧਾਰ ਕੇ ਪਟਨੇ ਦੇ ਵਿੱਚ ਆਇਆ। ਕਲਗੀ ਧਰ ਅਵਤਾਰ ਧਾਰ ਕੇ ਪਟਨੇ ਦੇ ਵਿੱਚ ਆਇਆ।
ਕਲਗੀਧਰ ਅਵਤਾਰ ਧਾਰ ਕੇ ਪਟਨੇ ਦੇ ਵਿੱਚ ਆਇਆ।
ਇੱਥੇ ਹੱਥ ਲਾ ਕੇ ਪਾਏ ਹੁਣ ਨਾ ਆ ਤਾਰਾਂ ਨਾ ਪੜਦੇ ਜੀ, ਹੱਥ ਨਾ ਪਾਏ ਇੱਥੇ ਹੁਣ।
ਕਲਗੀਧਰ ਅਵਤਾਰ ਧਾਰ ਕੇ ਪਟਨੇ ਦੇ ਵਿੱਚ ਆਇਆ।
ਕੋਈ ਗੱਲ ਨਹੀਂ, ਇਹ ਵੀਡੀਓ ਤਾਂ ਬਣੀ ਜਾਂਦੀ ਨਾ।
ਹੋ ਪਿਤਾ ਗੁਰੂ ਤੇਗ ਬਹਾਦਰ
ਆ ਉਹ ਨੈਟ ਸਲੋ ਵੈਸੇ
ਕਰੰਟ ਹੀ ਨਹੀਂ ਵਿੱਚ ਇਹਦੇ।
ਕਰ ਚਰਨ ਮੁਬਾਰਕ ਪਾਇਆ।
ਤਾਂ ਕਰਕੇ। ਅੱਛਾ, ਨੈਟ ਸਲੋ ਹੋਈ ਗੱਲ ਆ ਕੋਠਿਆਂ ਦੇ ਇੱਥੇ ਕੰਨਾਂ ਦੇ ਬੰਦ ਹੋ ਗਏ।
ਪਿਤਾ ਗੁਰੂ ਤੇਗ ਬਹਾਦਰ ਕਰ ਚਰਨ ਮੁਬਾਰਕ ਪਾਇਆ।
ਪਿਤਾ ਗੁਰੂ ਤੇਗ ਬਹਾਦਰ ਜੀ ਦੇ ਕਰ ਚਰਨ ਮੁਬਾਰਕ ਪਾਇਆ।
ਮੈਂ ਸੌ ਹੋ ਜੂ ਉਹਦੇ ਨੂੰ
ਪਿਤਾ ਗੁਰੂ ਤੇਗ ਬਹਾਦਰ ਜੀ ਦੇ ਘਰ ਵਿੱਚ ਚਰਨ ਮੁਬਾਰਕ ਪਾਇਆ।
ਆਹੋ, ਉੱਥੋਂ ਪਰੇ ਸਿੱਟੀ, ਪਰੇ ਸਿੱਟੇ ਮੁੜ ਕੇ ਬਾਬਾ ਨੂੰ ਇੱਥੇ ਗਿਆ।
ਹੋ ਕਲਗੀ ਧਰ ਅਵਤਾਰ ਧਾਰ ਕੇ ਪਟਨੇ 'ਚ ਆਇਆ।
ਕਲਗੀਧਰ ਅਵਤਾਰ ਧਾਰ ਕੇ ਪਟਨੇ ਦੇ ਵਿੱਚ ਆਇਆ। ਕਲਗੀਧਰ ਅਵਤਾਰ ਧਾਰ ਕੇ ਪਟਨੇ ਦੇ ਵਿੱਚ ਆਇਆ।
ਗਿਆਰਾਂ ਫੇਰ ਹੋ ਗਏ।
ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਜੀ ਇੱਕ ਸੌ ਰੁਪਏ ਮਾਣ ਕਰਕੇ ਗਏ ਜਥੇ ਨੂੰ। ਮਹਾਰਾਜ ਚੜ੍ਹਦੀ ਕਲਾ ਬਖਸ਼ਣ ਤੇ ਖਜ਼ਾਨੇ ਭਰਪੂਰ ਕਰਨ ਜੀ। ਹੋ ਦੇਵਤਿਆਂ ਨੇ ਫੁੱਲ ਵਰਸਾਏ, ਪਰੀਆਂ ਮੰਗਲ ਗਾਇਆ। ਦੇਵਤਿਆਂ ਨੇ ਫੁੱਲ ਵਰਸਾਏ, ਮੰਗਲ ਗਾਇਆ।
ਓ ਦੇਵਤਿਆਂ ਨੇ ਫੁੱਲ ਵਰਸਾਏ, ਪਰੀਆਂ ਮੰਗਲ ਗਾਇਆ। ਦੇਵਤਿਆਂ ਨੇ ਫੁੱਲ ਵਰਸਾਏ, ਪਰੀਆਂ ਮੰਗਲ ਗਾਇਆ।
ਕਲਗੀ ਧਰ ਅਵਤਾਰ ਧਾਰ ਕੇ ਪਟਨੇ ਦੇ ਵਿੱਚ ਆਇਆ। ਕਲਗੀ ਧਰ ਅਵਤਾਰ ਧਾਰ ਕੇ ਪਟਨੇ ਦੇ ਵਿੱਚ ਆਇਆ।
ਕਲਗੀਧਰ ਅਵਤਾਰ ਧਾਰ ਕੇ ਪਟਨੇ ਦੇ ਵਿੱਚ ਆਇਆ। ਕਲਗੀਧਰ ਅਵਤਾਰ ਧਾਰ ਕੇ ਪਟਨੇ ਦੇ ਵਿੱਚ ਆਇਆ।
ਹੋ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਨੇ ਰੋਕਿਆ ਵਰਸਾਇਆ। ਬ੍ਰਹਮਾ ਵਿਸ਼ਨੂੰ ਸ਼ਿਵ ਜੀ ਨੇ ਰੋਕਿਆ ਵਰਸਾਇਆ।
ਕਲਗੀਧਰ ਅਵਤਾਰ ਧਾਰ ਕੇ ਪਟਨੇ ਦੇ ਵਿੱਚ ਆਇਆ। ਕਲਗੀਧਰ ਅਵਤਾਰ ਧਾਰ ਕੇ ਪਟਨੇ ਦੇ ਵਿੱਚ ਆਇਆ।
ਕਲਗੀਧਰ ਅਵਤਾਰ ਧਾਰ ਕੇ ਪਟਨੇ ਦੇ ਵਿੱਚ ਆਇਆ। ਪਿਆਰੀ ਸਾਧ ਸੰਗਤ ਜੀ, ਜਦੋਂ ਕਲਗੀਧਰ ਪਾਤਸ਼ਾਹ ਨੇ ਪਟਨੇ ਸ਼ਹਿਰ ਦੇ ਵਿੱਚ ਜਦੋਂ ਪ੍ਰਕਾਸ਼ ਧਾਰਿਆ ਨਾ, ਤਾਂ ਇੱਕ ਭੀਖਮ ਸ਼ਾਹ ਫਕੀਰ ਹੋਇਆ। ਭੀਖਮ ਸ਼ਾਹ ਫਕੀਰ।
ਨਾ ਪਟਨੇ ਕੰਨੀ ਮੂੰਹ ਕਰਕੇ ਨਾ ਤੇ ਉਹਦੇ ਮਹਾਰਾਜ ਦਾ ਸਿਜਦਾ ਕਰਦਾ ਸੀ, ਪ੍ਰਣਾਮ ਕਰ ਰਿਹਾ ਸੀ। ਤਾਂ ਜਿਹੜੇ ਭੀਖਮ ਸ਼ਾਹ ਫਕੀਰ ਦੇ ਜਿਹੜੇ ਚੇਲੇ ਸੀ ਨਾ, ਤਾਂ ਉਹਨਾਂ ਨੇ ਪੁੱਛਿਆ ਵੀ ਅੱਜ ਵੀ ਗੁਰੂ ਜੀ, ਅੱਜ ਤੁਸੀਂ ਪਟਨੇ ਕੰਨੀ ਮੂੰਹ ਕਰਕੇ ਮੱਥਾ ਕਿਉਂ ਟੇਕ ਰਹੇ ਹੋ? ਤਾਂ ਫਿਰ ਜਿਹੜਾ ਭੀਖਮ ਸ਼ਾਹ ਫਕੀਰ ਹੋਇਆ, ਉਹਨੇ ਕਿਹਾ ਵੀ ਅੱਜ ਦੁਨੀਆ ਦਾ ਰਹਿਬਰ ਆਇਆ, ਜਿਹਨੇ ਦੁਨੀਆ ਨੂੰ ਤਾਰਨਾ ਆ, ਜਿਨ੍ਹਾਂ ਨੇ ਹਿੰਦੂ ਨੂੰ ਵੀ ਤਾਰਨਾ ਤੇ ਦੁਨੀਆ ਨੂੰ ਕੁੱਲ ਦੁਨੀਆ ਨੂੰ ਤਾਰਨਾ ਆ, ਤਾਂ ਉਹ ਪਾਤਸ਼ਾਹ ਦਾ ਅੱਜ ਜਨਮ ਲਿੱਤਾ ਆ, ਜਿਹਨੇ ਦੁਨੀਆ ਨੂੰ ਤਾਰਨਾ ਆ।
ਲਾਈਕ ਕਰ ਦਿਆ ਕਰੋ ਜੀ ਵੀਡੀਓ ਨੂੰ, ਵਧੀਆ ਲੱਗਦਾ ਤੁਹਾਨੂੰ।
ਤਾਂ ਫਿਰ ਕੀ ਹੋਇਆ, ਜਿਹੜਾ ਭੀਖਮ ਸ਼ਾਹ ਫਕੀਰ ਸੀ ਨਾ, ਉਹਨਾਂ ਨੇ ਫਿਰ ਜਦੋਂ ਉਹਨਾਂ ਨੇ ਗੁਰੂ ਦੇ ਜਿਹੜੇ ਚੇਲੇ ਸੀਗੇ, ਉਹਨਾਂ ਨੇ ਪੁੱਛਿਆ ਵੀ ਕਿਹੜੇ ਪਾਸੇ ਜਾਂਦੇ?
ਇੱਕ ਪਿਆਰਾ ਜਿਹਾ ਲਾਈਕ ਕਰ ਦਿਓ, ਲਾਈਕ ਨੂੰ ਲਾਈਕ ਕਰ ਦਿਆ ਕਰੋ, ਲਾਈਵ ਨੂੰ ਲਾਈਕ ਕਰ ਦਿਆ ਕਰੋ ਜੀ।
ਉਹਨਾਂ ਨੇ ਜਿਹੜਾ ਪੂਰਬ ਦਿਸ਼ਾ ਵੱਲ ਪਟਨੇ ਸ਼ਹਿਰ ਦੇ ਵਿੱਚ ਉਹਨਾਂ ਨੇ ਜਿਹੜਾ ਭੀਖਮ ਸ਼ਾਹ ਫਕੀਰ ਸੀ ਨਾ, ਉਹਨੇ ਕਿਹਾ ਵੀ ਪਟਨਾ ਸ਼ਹਿਰ ਉੱਥੇ ਆਪਣਾ ਜਦੋਂ ਗੁਰੂ ਗੋਬਿੰਦ ਸਿੰਘ ਜੀ ਪ੍ਰਕਾਸ਼ ਜਦੋਂ ਸੀ ਨਾ, ਤਾਂ ਉਹਨਾਂ ਦੇ ਤਾਇਆ ਜੀ ਨੂੰ ਕਹਿੰਦੇ ਵੀ ਮੈਨੂੰ ਦਰਸ਼ਨ ਕਰਵਾਓ। ਜਦੋਂ ਉਹਨਾਂ ਨੇ ਕਿਹਾ ਵੀ ਦਰਸ਼ਨ ਕਰਵਾਓ, ਤਾਂ ਮਾਮੇ ਨੇ ਸੱਚ ਦਰਸ਼ਨ ਕਰਵਾਓ, ਤਾਂ ਉਹ ਕਹਿੰਦੇ ਭੀਖਮ ਸ਼ਾਹ ਫਕੀਰ ਕਹਿੰਦੇ ਦਰਸ਼ਨ ਕਰਾਓ, ਤੇ ਮਾਮਾ ਜੀ ਕਹਿੰਦੇ ਦਰਸ਼ਨ ਨਹੀਂ ਹੋ ਸਕਦੇ, ਕਿਉਂਕਿ ਉਦੋਂ ਡਰ ਸੀ ਨਾ ਉਹਨਾਂ ਨੇ ਇਹ ਸੀਗਾ ਵੀ ਕਿਤੇ ਉਹ ਜਿਹੜੇ ਆਸ ਪਾਸ ਜਿਹੜੇ ਹੁੰਦੇ ਰਾਜਿਆਂ ਦੇ ਖਤਰਾ ਹੁੰਦਾ ਉਦੋਂ, ਤੇ ਉਦੋਂ ਉਹਨਾਂ ਨੇ ਫਿਰ ਦਰਸ਼ਨ ਕਰਵਾਏ। ਉਹ ਮਹੀਨਾ, ਦੋ ਮਹੀਨੇ, ਏਦਾਂ ਕਰਕੇ ਕਈ ਮਹੀਨੇ ਪੈ ਗਏ, ਤਾਂ ਉਹਨਾਂ ਨੇ ਦਰਸ਼ਨ ਨਹੀਂ ਕਰਵਾਏ। ਤਾਂ ਫਿਰ ਜਿਹੜਾ ਮਾਮਾ ਕਿਰਪਾਲ ਚੰਦ ਸੀ ਨਾ, ਤੇ ਉਹਨਾਂ ਨੇ ਮਾਤਾ ਗੁਜਰ ਕੌਰ ਨੂੰ ਕਿਹਾ ਵੀ ਉਹ ਹਜੇ ਇੰਨੇ ਦਿਨ ਹੋ ਗਏ ਬੈਠਾ ਭੁੱਖਾ, ਜਿਵੇਂ ਜਗਜੀਤ ਸਿੰਘ ਡੱਲੇ ਵਾਲਾ ਬੈਠਾ ਨਾ, ਉਹ ਤਾਂ ਬੈਠੇ ਸੀ ਭੁੱਖੇ ਇੰਨੇ ਦਿਨ ਹੋ ਗਏ। ਤਾਂ ਫਿਰ ਕੀ ਹੋਇਆ, ਤਾਂ ਮਾਤਾ ਜੀ ਫਿਰ ਤਰਸ ਖਾਇਆ ਗਿਆ ਉਹਨਾਂ ਨੂੰ, ਉਹਨਾਂ ਨੇ ਫਿਰ ਦਰਸ਼ਨ ਕਰਵਾਏ ਕਲਗੀਧਰ ਪਾਤਸ਼ਾਹ ਦੇ, ਤਾਂ ਫਿਰ ਉਹ ਖੁਸ਼ ਹੋ ਗਿਆ। ਤੇ ਉਹਨਾਂ ਦੇ ਜਿਹੜੇ ਗੁਰੂ ਦੇ ਜਿਹੜੇ ਚੇਲੇ ਸੀ ਨਾ, ਗੁਰੂ ਦੇ ਇਤਿਹਾਸ ਨੂੰ ਮਾਨ ਪਹੁੰਚਿਆ ਹੋਏ ਸਾਡੇ ਵੀਰਾਂ ਵੱਲੋਂ, ਉਹਨਾਂ ਵੱਲੋਂ ਗੁਰੂ ਦੇ ਇਤਿਹਾਸ ਨੂੰ ਮਾਣ ਪਹੁੰਚਿਆ,
ਹੈਂ, ਮੈਂ
ਬਾਅਦ ਤੇ ਬਹਿਣਾ ਹੁੰਦਾ।
ਨਾਲੇ ਚੜ੍ਹਦੀ ਕਲਾ ਬਖਸ਼ੇ ਤੇ ਖਜ਼ਾਨੇ ਭਰਪੂਰ ਕਰਨ।
ਸਕੂਟਰ 'ਤੇ ਆਇਆ ਹਜੇ, ਮੈਂ ਸੇਵਾ ਕਰਦਾ ਜੀ ਇੱਥੇ ਸੀਗਾ ਮੈਂ ਤੜਕੇ ਦਾ, ਤੜਕੇ ਦਾ ਇੱਥੇ ਸੀ ਮੈਂ, ਹੁਣ ਜਾਊਂਗਾ ਬਸ, ਚੱਲਾਂਗੇ।
waheguru ji ਕਾ ਖਾਲਸਾ, waheguru ji ਕੀ ਫਤਿਹ।
ਚਲ ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਇਦੋਂ ਅਗਾਂਹ ਲਾਈਵ ਕਰਾਂਗੇ, ਆਪਣੇ ਲਾਈਵ ਤੇ ਜੁੜਦੇ ਰਹੋ ਜੀ।
ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਜਾਏਗਾ? ਪਿੰਡ ਹੀ, ਪਿੰਡ ਹੀ, ਪਿੰਡ
ਪਿੰਡ ਹੀ ਜਾਵਾਂਗੇ।
ਇਹ ਬੇਨਤੀ ਜੋ ਵੀਰ,
ਕਰਾਂਗੇ ਲਾਈਵ। ਵਿਹਲਾ ਹੀ ਆ ਤੂੰ ਜਾਂ ਕੱਢ ਲੈ ਸਕੂਟੀ।
ਤੇ ਵਧਾਈਆਂ ਜੀ ਤੁਹਾਨੂੰ, ਤੇ ਆਪਾਂ ਇਦੋਂ ਅਗਾਂਹ ਲਾਈਵ ਜੋੜਾਂਗੇ ਦੁਬਾਰਾ ਕੱਟ ਕੇ ਜੀ, ਠੀਕ ਹੈ ਜੀ।
ਪੰਜ ਕੁ ਮਿੰਟਾਂ ਨੂੰ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ, ਇਹ ਵੀ ਬੇਨਤੀ ਉਹਨਾਂ ਵੀਰਾਂ।